ਸਾਡੇ ਨਾਲ ਇਸ ਵੇਲੇ ਫੋਨ ਲਾਈਨ ਦੇ ਉੱਪਰ ਮ੍ਰਿਤਕ ਸ਼ੁਭਕਰਨ ਸਿੰਘ ਦੇ ਚਾਚਾ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਚਰਨਜੀਤ ਜੀ, ਪੋਸਟਮਾਰਟਮ ਬਾਡੀ ਦਾ ਹੋ ਚੁੱਕਿਆ ਜੀ?
ਹਾਂਜੀ ਹਾਂਜੀ, ਪੋਸਟਮਾਰਟਮ ਹੋ ਚੁੱਕਿਆ ਜੀ।
ਹੁਣ ਜਿਹੜਾ ਅਗਲਾ ਅਗਲਾ ਜਿਹੜਾ ਪ੍ਰੋਗਰਾਮ ਆ ਕਿਸ ਤਰੀਕੇ ਦਾ, ਪਹਿਲਾਂ ਖਨੌਰੀ ਜਾਣਾ ਜਾਂ ਉਸ ਤੋਂ ਪਹਿਲਾਂ ਪਿੰਡ ਜਾਣਾ?
ਹਾਂਜੀ। ਪਹਿਲਾਂ ਖਨੌਰੀ ਬਾਰਡਰ ਤੇ ਜਾ ਰਹੇ ਜੀ, ਉਸ ਤੋਂ ਬਾਅਦ ਪਿੰਡ ਜਾਵਾਂਗੇ ਜੀ।
ਅੱਛਾ ਜੀ, ਜਿਹੜੀ ਇੱਕ ਐਫ ਆਈ ਆਰ ਦਰਜ ਕੀਤੀ ਗਈ ਹੈ ਉਸ ਦੇ ਵਿੱਚ ਕਿਸੇ ਬਾਈ ਨੇਮ ਕੀਤੀ ਹੈ ਜਾਂ ਅਨਨੋਨ ਬੰਦੇ?
ਹਾਂਜੀ। ਨਹੀਂ, ਆਹ ਨਾਮ ਜੀ,
ਠੀਕ ਹੈ ਜੀ। ਜਿਹੜੀ ਇੱਕ ਮੈਂ ਸਵਾਲ ਹੋਰ ਪੁੱਛਣਾ ਸੀ, ਜਿਹੜੀ ਰਾਤ ਦੇਰ ਰਾਤ ਮੀਟਿੰਗ ਚੱਲੀ ਹੈ, ਕਾਫੀ ਲੰਬੀ ਸਰਕਾਰ ਦੇ ਨਾਲ ਪ੍ਰਸ਼ਾਸਨ ਨਾਲ ਚੱਲੀ ਹੈ, ਕਿਉਂਕਿ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਪਹਿਲਾਂ ਹੀ ਸਾਫ਼ ਕਰ ਦਿੱਤਾ ਗਿਆ ਸੀ ਕਿ ਜਿਹੜਾ ਮ੍ਰਿਤਕ ਨੂੰ ਸ਼ਹੀਦ ਐਲਾਨ ਦਿੱਤਾ ਗਿਆ, ਇੱਕ ਕਰੋੜ ਰਾਸ਼ੀ ਦਾ ਵੀ ਜਿਹੜਾ ਸੀ ਅਨਾਉਂਸ ਕਰ ਦਿੱਤਾ ਗਿਆ, ਔਰ ਉਸ ਤੋਂ ਬਿਨਾਂ ਪਰਿਵਾਰ ਦੇ ਵਿੱਚ ਨੌਕਰੀ ਦੀ ਵੀ ਮੇਰੇ ਖਿਆਲ ਨਾਲ ਗੱਲ ਕਹੀ ਗਈ ਹੈ, ਪਰਿਵਾਰ ਦੇ ਵਿੱਚ ਮੇਰੇ ਖਿਆਲ ਛੋਟੀ ਭੈਣ ਨੂੰ ਨੌਕਰੀ ਵੀ ਦਿੱਤੀ ਜਾਣੀ ਹੈ।
ਆਹ ਨਾਮ ਕੀਤੇ ਜੀ। ਹਾਂਜੀ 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 ਹਾਂ, ਨੌਕਰੀ ਤੇ ਬੱਚੇ ਨੇ ਜੀ, ਛੋਟੀ ਗੁੜੀਆ ਨੂੰ।
ਔਰ ਖਨੌਰੀ ਬਾਰਡਰ ਤੋਂ ਕਿੰਨੇ ਕੁ ਵਜੇ ਜਿਹੜੀ ਮ੍ਰਿਤਕ ਦੇ ਲੈ ਕੇ ਅੱਗੇ ਪਿੰਡ ਪਹੁੰਚਣਾ, ਕਿੰਨੀ ਦੇਰ ਰੱਖਣੀ ਹੈ ਬਾਡੀ ਉੱਥੇ?
ਖਨੌਰੀ ਚਾਰ ਤਿੰਨ ਕੁ ਵਜੇ ਦੇ ਕਰੀਬ ਲਗਭਗ ਪਹੁੰਚਾਂਗੇ ਪਿੰਡ ਜੀ।